ਵੇਖੋ, ਇਨ- ਇਨਸਾਨੀਅਤ ਕੀ ਹੈ? ਇਨਸਾਨੀਅਤ ਇਹ ਹੈ ਕਿ ਜਿਹਨੂੰ ਦੇਣਾ ਉਹਨੂੰ ਬਿਨਾ ਮੰਗਣ ਤੋਂ ਦਿਓ। ਪਰ ਅਸੀਂ ਕਹਿੰਦੇ ਵੀ ਤੂੰ ਮ- ਭਾਈ ਮੰਗਤਾ ਬਣ। ਅਸੀਂ ਘਰੋਂ ਪੰਜ ਕਿਲੋ ਚੌਲ ਬਣਾ ਲਿਆਈਏ ਤੇ ਉਹ ਵੀ ਅਸੀਂ ਨਹੀਂ ਦਿੰਦੇ। ਅਸੀਂ ਕਹਿੰਦੇ ਜੀ ਪਹਿਲਾਂ ਲਾਈਨ ਲਾਓ, ਫਿਰ ਹੱਥ ਅੱਡੋ, ਕਿਉਂਕਿ ਸਾਡੇ ਚੌਲ ਜੂ ਖਾਣੇ ਹੋਏ। ਤੇ ਜੇ ਕਿਤੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਤੁਸੀਂ ਲੰਗਰ 'ਚ ਜਾਂਦੇ, ਤੁਹਾਨੂੰ ਕਿਸੇ ਨੇ ਨਹੀਂ ਸੀ ਕਹਿਣਾ ਹੱਥ ਅੱਡੋ। ਤੁਹਾਨੂੰ ਸੇਵਾਦਾਰਾਂ ਨੇ ਕਹਿਣਾ ਸੀ, ਭਾਈ ਸਾਹਿਬ ਬੈਠੋ, ਆ ਟਾਟ ਵਿਛੇ ਹੋਏ ਨੇ। ਕੋਈ ਥਾਲੀ ਲੈ ਕੇ ਆਉਂਦਾ, ਕੋਈ ਚਮਚਾ ਲੈ ਕੇ ਆਉਂਦਾ, ਕੋਈ ਪਾਣੀ ਦਾ ਗਲਾਸ ਲੈ ਕੇ ਆਉਂਦਾ। ਬੜੀ ਇੱਜ਼ਤ ਨਾਲ ਖਵਾਉਣਾ ਸੀ ਉਹਨਾਂ ਨੇ ਤੁਹਾਨੂੰ। ਜਦੋਂ ਤੁਸੀਂ ਕਿਸੇ ਨੂੰ ਮੰਗਤਾ ਬਣਾ ਕੇ ਦਿੰਦੇ ਹੋ, ਤੁਹਾਡੀ ਸੇਵਾ ਖਤਮ ਹੈ। ਧਿਆਨ ਰੱਖੋ, ਆਪਾਂ ਨੂੰ ਕਈ ਵਾਰੀ ਲੱਗਦਾ ਹੈ ਮੈਂ ਸੇਵਾ ਕਰਦਾ ਜੀ, ਸੇਵਾ ਲੱਗਦੀ ਨਹੀਂ ਜੀ। ਕਦੇ ਹੋ ਸਕਦਾ ਹੈ ਕਿ ਤੁਸੀਂ ਸੇਵਾ ਕਰੋ ਔਰ ਸੇਵਾ ਦਾ ਫਲ ਨਾ ਮਿਲੇ? ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ, ਮਨ ਚਿੰਦਿਆ ਫਲ ਪਾਵਣਾ ਹਉਮੈ ਵਿੱਚੋਂ ਜਾਏ। ਪੱਕੀ ਗੱਲ ਹੈ, ਸੇਵਾ ਦਾ ਫਲ ਤਾਂ ਮਿਲੇਗਾ ਹੀ ਮਿਲੇਗਾ।